ਜਾਂ ਅੰਨਦਾਤੇ ਨੂੰ ਜਿਹੜਾ ਹੈਗਾ ਆ, ਜ਼ਿਮੀਂਦਾਰਾਂ ਨੂੰ, ਮਜ਼ਦੂਰਾਂ ਨੂੰ ਤੰਗ ਕਰਕੇ ਕਿਸੇ ਤਰੀਕੇ ਦੇਸ਼ ਦਾ ਭਲਾ ਹੋ ਸਕਦਾ, ਉਹ ਇਹ ਬਹੁਤ ਵੱਡੇ ਭੁਲੇਖੇ ਦੇ ਵਿੱਚ ਆ ਸਰਕਾਰਾਂ ਕਿ ਅੰਨਦਾਤੇ ਨੂੰ ਤੰਗ ਕਰਕੇ, ਮਜ਼ਦੂਰ ਨੂੰ ਤੰਗ ਕਰਕੇ ਕਿਸੇ ਤਰੀਕੇ ਦਾ ਦੇਸ਼ ਦਾ ਭਲਾ ਹੋ ਸਕਦਾ। ਉਹ ਕਤਈ ਨਾ ਇਹ ਸੋਚਣ। ਔਰ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖੋਗੇ ਕਿ ਜਿਸ ਤਰੀਕੇ ਦੇ ਨਾਲ ਇਹ ਮੋਰਚਾ ਭਖ ਰਿਹਾ, ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਰਕਾਰਾਂ ਨੂੰ ਚੇਤਾਵਨੀ ਹੈ ਕਿ ਸਾਡਾ ਜਿਹੜਾ ਬੁੱਢਾ ਸ਼ੇਰ ਹੈ, ਉਹਨੂੰ ਜਿਹੜੀ ਜਾਨ ਜਿਹੜੀ ਹੈਗੀ ਹੈ, ਉਹ ਤਿਲ ਤਿਲ ਕਰਕੇ ਆਪਣੇ ਪੰਜਾਬ ਲਈ, ਦੇਸ਼ ਲਈ ਮਰ ਰਿਹਾ, ਔਰ ਉਹ ਬੜੇ ਹੌਸਲੇ ਦੇ ਵਿੱਚ ਹਾਲੇ ਵੀ ਜਿਹੜਾ ਬੈਠਾ ਆ। ਔਰ ਉਹਨਾਂ ਨੂੰ ਵੀ ਕੁਰਬਾਨੀ ਨੂੰ ਦੇਖਦੇ ਹੋਏ ਸਰਕਾਰਾਂ ਨੂੰ ਤੁਰੰਤ ਗੱਲ ਸ਼ੁਰੂ ਕਰਨੀ ਚਾਹੀਦੀ ਹੈ। ਔਰ ਜਿਹੜਾ ਇਹਨਾਂ ਨੇ ਵਾਅਦਾ ਖਿਲਾਫੀ ਕੀਤੀ ਸੀ ਪਿਛਲੇ ਸਮੇਂ ਦੇ ਵਿੱਚ, ਕਿਉਂਕਿ ਇਹਨਾਂ ਨੇ ਮੰਗਾਂ ਜਿਹੜੀਆਂ ਮੰਨ ਕੇ ਔਰ ਐਮਐਸਪੀ ਲਾਗੂ ਕਰਨ ਦਾ ਜਿਹੜਾ ਵਾਅਦਾ ਕੀਤਾ ਸੀ, ਹੋਰ ਮੰਗਾਂ ਲਾਗੂ ਕਰਨ ਦਾ ਵਾਅਦਾ ਕੀਤਾ ਸੀ, ਉਹਨਾਂ ਦੀ ਜਿਹੜੀ ਵਾਅਦਾ ਖਿਲਾਫੀ ਕੀਤੀ ਸੀ, ਉਹਨਾਂ ਨੂੰ ਅਸੀਂ ਯਾਦ ਕਰਾਉਣਾ ਚਾਹੁੰਦੇ ਹਾਂ ਕਿ ਉਹ ਦਿਨ ਦੂਰ ਨਹੀਂ ਜਦੋਂ ਫਿਰ ਉਸੇ ਤਰੀਕੇ ਨਾਲ ਵੱਡੇ ਮੋਰਚੇ ਲੱਗਣਗੇ। ਔਰ ਇਹਨਾਂ ਦੇ ਕੇਂਦਰ ਸਰਕਾਰ ਔਰ ਬਾਕੀ ਸਰਕਾਰਾਂ ਚਾਹੇ ਕੋਈ ਵੀ ਹੈ, ਜੋ ਸਾਡਾ ਸਾਥ ਨਹੀਂ ਦੇਣਗੀਆਂ, ਉਹਨਾਂ ਦੇ ਨੱਕ ਦੇ ਵਿੱਚ ਦਮ ਕਰਕੇ ਰੱਖ ਦੇਣਗੇ। ਔਰ ਆਉਣ ਵਾਲੇ ਸਮੇਂ ਦੇ ਵਿੱਚ ਬੜੇ ਵੱਡੇ ਮੋਰਚਿਆਂ ਦੇ ਵਿੱਚ ਕਿਸਾਨ ਜਾਣਗੇ। ਔਰ ਹਰ ਵਾਰੀ ਜਿੱਥੇ ਉੱਥੇ ਸਾਡੇ ਅੱਜ ਦਾਣਾ ਮੰਡੀ, ਸਬਜ਼ੀ ਮੰਡੀ ਤੋਂ ਆੜ੍ਹਤੀ ਯੂਨੀਅਨ, ਮਜ਼ਦੂਰ ਯੂਨੀਅਨ, ਉਹਨਾਂ ਦਾ ਵੀ ਉਚੇਚੇ ਤੌਰ ਤੇ ਧੰਨਵਾਦ ਹੈ, ਉਹਨਾਂ ਨੇ ਵੀ ਬੜਾ ਸਹਿਯੋਗ ਦਿੱਤਾ ਔਰ ਵਪਾਰੀਆਂ ਦਾ ਵੀ ਬੜਾ ਸਹਿਯੋਗ ਹੈ, ਮਜ਼ਦੂਰਾਂ ਦਾ ਵੀ ਬੜਾ ਸਹਿਯੋਗ ਹੈ। ਅੱਜ ਕੋਈ ਕਿਸੇ ਦੁਕਾਨਦਾਰ ਨੂੰ ਕਹਿਣ ਨਹੀਂ ਗਿਆ ਬੰਦ ਕਰਨ ਲਈ, ਅੱਜ ਕਿਸੇ ਕਾਰੋਬਾਰ ਵਾਲੇ ਨੂੰ ਅਸੀਂ ਕਹਿਣ ਨਹੀਂ ਗਏ ਬੰਦ ਕਰਨ ਲਈ, ਪਰ ਉਹਨਾਂ ਨੇ ਕਿਸਾਨੀ ਸੰਘਰਸ਼ ਦੀ ਹਮਾਇਤ ਕਰਦੇ ਹੋਏ, ਚਾਹੇ ਉਹ ਕੋਈ ਵੀ ਸਰਕਾਰੀ ਅਦਾਰਾ, ਚਾਹੇ ਪ੍ਰਾਈਵੇਟ ਅਦਾਰਾ, ਚਾਹੇ ਦੁਕਾਨਾਂ ਆ, ਚਾਹੇ ਕਾਰੋਬਾਰ ਹੈ, ਉਹਨਾਂ ਸਾਰਿਆਂ ਨੇ ਆਪਣੀ ਮਰਜ਼ੀ ਦੇ ਨਾਲ ਬੰਦ ਕੀਤੇ ਆ। ਔਰ ਇਹ ਤੋਂ ਪਤਾ ਲੱਗਦਾ ਕਿ ਕਿਸਾਨੀ ਸੰਘਰਸ਼ ਇੱਕ ਵਾਰ ਫੇਰ ਪੂਰੇ ਜੋਰਾਂ ਸ਼ੋਰਾਂ ਤੇ ਹੈ। ਔਰ ਸਾਥੀਓ, ਉਹ ਦਿਨ ਦੂਰ ਨਹੀਂ ਜਦੋਂ ਕੇਂਦਰ ਸਰਕਾਰ ਜਿਹੜੀ ਇੱਥੇ ਝੁਕੇਗੀ ਔਰ ਤੁਹਾਡੀਆਂ ਮੰਗਾਂ ਮੰਨੀਆਂ ਜਾਣਗੀਆਂ। ਪਰ ਉਹ ਦਿਨ ਜਿਹੜਾ ਹੈਗਾ ਲਿਆਉਣ ਲਈ ਸਾਨੂੰ ਇਕੱਠੇ ਹੋ ਕੇ ਸੰਘਰਸ਼ ਕਰਨਾ ਪਊਗਾ। ਜਦੋਂ ਵੀ ਕਿਸਾਨਾਂ ਦੀ ਕੋਈ ਕਾਲ ਆਉਂਦੀ ਹੈ, ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇੱਥੇ ਰਲ ਕੇ ਬੈਠਣਾ ਪਊਗਾ। ਇਹਨਾਂ ਜਿਹੜੀਆਂ ਬੇਨਤੀਆਂ ਕਰਦਾ ਖਿਮਾ ਦਾ ਜਾਚਕ ਹੈ। ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰਾ ਜਦੋਂ ਕਾਲ ਆਉਂਦੀ ਹੈ, ਇਹ ਤੋਂ ਵੀ ਦੁੱਗਣੇ ਜਿਹੜੇ ਜਜ਼ਬੇ ਦੇ ਨਾਲ ਜਿਹੜਾ ਆਪਾਂ ਲੋਕਾਂ ਦੇ ਨਾਲ ਸੰਪਰਕ ਕਰਕੇ ਪਿੰਡਾਂ ਦੇ ਵਿੱਚ, ਕਿਉਂਕਿ ਲੋਕ ਦਿਲੋਂ ਸਾਡੇ ਨਾਲ ਹੈ, ਪਰ ਅਸੀਂ ਕਈ ਵੇਲੇ ਆਉਣ ਤੋਂ ਇੱਥੇ ਅਵੇਸਲੇ ਹੋ ਜਾਂਦੇ ਆ। ਸਾਡੀ ਇੱਥੇ ਵੀ ਹਾਜ਼ਰੀ ਜ਼ਰੂਰੀ ਹੈ, ਸਾਡੀ ਜਿਹੜੀ ਬਾਰਡਰਾਂ ਤੇ ਹਾਜ਼ਰੀ ਵੀ ਜ਼ਰੂਰੀ ਹੈ, ਜਿੱਥੇ ਸਾਡਾ ਕਿਸਾਨ ਜਿਹੜੇ ਆਗੂ ਸਾਨੂੰ ਕਾਲ ਦਿੰਦੇ ਆ, ਔਰ ਸਾਡਾ ਜਿਹੜਾ ਹੈਗਾ ਆ ਉਹਨਾਂ ਦਾ ਸਾਥ ਦੇਣਾ ਵੀ ਜ਼ਰੂਰੀ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਇਸ ਸੰਘਰਸ਼ ਨੂੰ ਹੋਰ ਤੇਜ਼ ਕਰੀਏ ਔਰ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਮੰਗਾਂ ਬਣਵਾ ਕੇ ਕੇਂਦਰ ਸਰਕਾਰ ਤੇ ਹੋਰ ਸਰਕਾਰਾਂ ਦੇ ਨੱਕ ਦੇ ਵਿੱਚ ਦਮ ਕਰੀਏ। ਇੰਨਾ ਹੀ ਕਹਿੰਦਾ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ! ਦੁਆਬਾ ਕਿਸਾਨ ਯੂਨੀਅਨ ਜਿੰਦਾਬਾਦ!
ਔਰ ਇੱਕ ਬੇਨਤੀ ਮੇਰੀ ਹੋਰ ਹੈ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਲੀਡਰਾਂ ਨੂੰ ਕਿ ਤੁਸੀਂ ਆਪਣੀ ਜਿਹੜੀ ਮੈਂਬਰਸ਼ਿਪ ਜਿਹੜੀ ਹੈ, ਕਿਉਂਕਿ ਤੁਸੀਂ ਹਰ ਵੇਲੇ ਇੱਥੇ ਸਾਥ ਦਿੰਦੇ ਆ, ਤੁਸੀਂ ਆਪਣੀ ਮੈਂਬਰਸ਼ਿਪ ਤੇਜ਼ ਕਰੋ। ਲੋਕ ਜਿਹੜੇ ਹੈਗੇ ਆ ਤੁਹਾਡੇ ਨਾਲ ਜੁੜਨੇ ਨੂੰ ਕਾਹਲੇ ਪਏ ਆ, ਪਰ ਜਿਹੜਾ ਹੈਗਾ ਆ ਸੰਪਰਕ ਦੀ ਘਾਟ ਹੈ। ਤੁਸੀਂ ਸੰਪਰਕ ਕਰੋ। ਉਹ ਦਿਨ ਦੂਰ ਨਹੀਂ ਜਦੋਂ ਇੱਥੋਂ ਆਹ ਪਰੇ ਤੱਕ ਜਿਹੜੀਆਂ ਹੈਗੀਆਂ, ਜਦੋਂ ਪਿਛਲੇ ਵਾਰੀ ਆਪਾਂ ਦੇਖਿਆ ਸੀ ਲੋਕਾਂ ਦਾ ਕਿੰਨਾ ਸਹਿਯੋਗ ਮਿਲਦਾ ਸੀ, ਔਰ ਲੋਕਾਂ ਦੇ ਨਾਲ ਸਹਿਯੋਗ ਦੇ ਨਾਲ ਹੀ ਵੱਡੇ ਵੱਡੇ ਮੋਰਚੇ ਜਿੱਤੇ ਜਾਂਦੇ ਆ। ਆਪਣੀ ਮੈਂਬਰਸ਼ਿਪ ਵਧਾਓ ਤਾਂ ਕਿ ਆਪਾਂ ਜਿਹੜੇ ਇਸ ਸੰਘਰਸ਼ ਨੂੰ ਸਫਲ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਮਾਨ ਸਾਹਿਬ ਦਾ। ਮੈਨੂੰ ਇੱਕ ਗੱਲ ਦਾ ਬੜਾ ਦੁੱਖ ਹੁੰਦਾ ਹੈ, ਜਦੋਂ ਮਾਨ ਸਾਹਿਬ ਨੇ ਫਤਿਹ ਦਾ ਨਾਅਰਾ ਬੁਲਾਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਬਹੁਤਿਆਂ ਦੀ ਜ਼ੁਬਾਨ ਤੋਂ ਫਤਿਹ ਦਾ ਨਾਅਰਾ ਨਹੀਂ ਨਿਕਲਿਆ। ਸ਼ਹੀਦੀਆਂ ਦੇ ਦਿਨ ਚੱਲਦੇ ਨੇ। ਸਾਡੇ ਨਿੱਕੇ ਨਿੱਕੇ ਦੋ ਫਰਜ਼ੰਦ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਸੂਬੇ ਦੀ ਕਚਹਿਰੀ ਵਿੱਚ ਜਦੋਂ ਉਹ ਗਏ ਸੀ, ਉਦੋਂ ਵੀ ਇਹੀ ਨਾਅਰੇ ਬੁਲੰਦ ਕੀਤੇ ਸੀ ਉਹਨਾਂ ਨੇ। ਜਦੋਂ ਉਹ ਨੀਹਾਂ ਦੇ ਵਿੱਚ ਨਿੱਕੀਆਂ ਜਿੰਦਾਂ ਨੂੰ ਚਿਣਿਆ ਗਿਆ, ਉਦੋਂ ਵੀ ਇਹਨਾਂ ਨਾਅਰਿਆਂ ਦੇ ਨਾਲ ਹੀ ਉਹਨਾਂ ਨੇ ਆਪਣੀਆਂ ਸ਼ਹੀਦੀਆਂ ਪਾਈਆਂ ਸੀ। ਤੇ ਅੱਜ ਉਹਨਾਂ ਨੇ ਸ਼ਹੀਦੀਆਂ ਦੇ ਕੇ ਜੋ ਦਸਤਾਰਾਂ ਤੁਹਾਡੇ ਸਿਰਾਂ ਤੇ ਟਿਕੀਆਂ ਹੋਈਆਂ ਨੇ, ਉਹ ਉਹਨਾਂ ਦੀ ਬਦੌਲਤ ਹੈ। ਯੋਧਿਓ, ਘੱਟੋ ਘੱਟ ਫਤਿਹ ਦਾ ਨਾਅਰਾ ਤਾਂ ਇੰਨੀ ਕੁ ਉੱਚੀ ਆਵਾਜ਼ ਦੇ ਵਿੱਚ ਬੁਲੰਦ ਕਰਿਆ ਕਰੋ, ਆਲੇ ਦੁਆਲੇ ਪਤਾ ਲੱਗੇ ਵੀ ਉਹਨਾਂ ਦੇ ਵਾਰਸ ਅੱਜ ਵੀ ਜਿਉਂਦੇ ਨੇ। ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦੇ ਵਾਰਸ ਅੱਜ ਵੀ ਬੈਠੇ ਨੇ ਇਸ ਧਰਤੀ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਾ ਐਡਾ ਪਤਾ ਲੱਗੇ ਆਪਾਂ ਸਵਾਰਥੀ ਹੋ ਗਏ, ਗੁੱਸਾ ਨਾ ਕਰਿਓ ਮੇਰੀ ਗੱਲ ਦਾ ਕੋਈ ਵੀ, ਅਸੀਂ ਵੀ ਵਿੱਚ ਹੀ ਆ। ਆਪਾਂ ਬੈਠੇ ਧਰਨਿਆਂ ਤੇ ਆ, ਛੋਟਾ ਸਾਡੀ ਖਾਸ ਪੀੜਤ ਦਾ ਫੋਨਾਂ ਦੇ ਵਿੱਚ ਮੋਹਰ ਵਾਲਾ ਕੀ ਬੋਲਦਾ ਕਿਸੇ ਨੂੰ ਕੋਈ ਮਤਲਬ ਨਹੀਂ। ਬੁਲਾਰੇ ਦਾ ਜ਼ੋਰ ਲੱਗਾ ਹੁੰਦਾ ਬੋਲਣ ਤੇ, ਸਮਝਾਉਣ ਤੇ, ਉਹ ਦਸ ਵੀਹ ਮਿੰਟ ਬੋਲ ਕੇ ਚੱਲ ਜਾਂਦਾ। ਜੇ ਤੁਹਾਨੂੰ ਪੁੱਛੀਏ ਤਾਂ ਦੱਸੋ ਕੀ ਬੋਲ ਕੇ ਗਿਆ, ਕਿਸੇ ਨੂੰ ਨਹੀਂ ਪਤਾ। ਮੈਂ ਬਹੁਤਾ ਕੁਛ ਨਾ ਕਹਿੰਦਾ ਹੋਇਆ, ਸਾਡੇ ਬਹੁਤ ਹੀ ਸਤਿਕਾਰਯੋਗ ਦੀ ਰੈਵਨਿਊ ਕਾਨੂੰਗੋ ਐਸੋਸੀਏਸ਼ਨ ਦੇ ਪ੍ਰਧਾਨ ਸਰਦਾਰ ਓਮਕਾਰ ਸਿੰਘ ਜੀ, ਉਹਨਾਂ ਨੂੰ ਬੇਨਤੀ ਕਰਦਾ ਮਾਈਕ ਤੇ ਆਉਣ ਤੇ ਪਟਵਾਰ ਯੂਨੀਅਨ ਵੱਲੋਂ ਵੀ ਪੂਰਨ ਸਮਰਥਨ ਹੈ ਤੁਹਾਨੂੰ ਕਿਸਾਨ ਜਥੇਬੰਦੀਆਂ ਨੂੰ। ਦੇਖੋ, ਕਿਸਾਨ ਬਚਣਗੇ ਤਾਂ ਪਟਵਾਰੀ ਬਚਣਗੇ, ਕਿਸਾਨ ਬਚਣਗੇ ਤਾਂ ਕਾਨੂੰਗੋ ਜੀਂਦੇ ਰਹਿਣਗੇ, ਨਹੀਂ ਤਾਂ ਉੱਥੇ ਕਚਹਿਰੀਆਂ ਦੇ ਵਿੱਚ, ਪਟਵਾਰਖਾਨਿਆਂ ਵਿੱਚ ਵੀ ਕਬੂਤਰੇ ਬੋਲਣਗੇ। ਸੋ ਹੁਣ ਮੈਂ ਬੇਨਤੀ ਕਰਦਾ ਸਰਦਾਰ ਓਮਕਾਰ ਸਿੰਘ ਜੀ, ਆਓ ਜੀ।
ਅੱਜ ਦੇ ਪੰਜਾਬ ਬੰਦ ਦੇ ਸੱਦੇ ਤੇ ਪਹੁੰਚੇ ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ, ਵੱਖ-ਵੱਖ ਮੁਲਾਜ਼ਮ ਜਥੇਬੰਦੀਆਂ ਦੇ ਆਗੂ ਸਾਹਿਬਾਨ, ਜੋ ਅੱਜ ਦਾ ਮੁੱਦਾ ਆਪਣੀ ਕਿਸਾਨੀ ਤੇ ਜਵਾਨੀ ਨੂੰ ਬਚਾਉਣ ਦਾ ਹੈ, ਉਸ ਦੇ ਸੰਬੰਧ ਵਿੱਚ ਬਹੁਤ ਹੀ ਸਤਿਕਾਰਯੋਗ ਸਾਡੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਜੀ ਪਿਛਲੇ ਚੌਂਤੀ ਪੈਂਤੀ ਦਿਨ ਤੋਂ ਮਰਨ ਵਰਤ ਤੇ ਬੈਠੇ ਹਨ। ਮੈਂ ਹੈਰਾਨ ਹਾਂ ਕਿ ਕੇਂਦਰ ਸਰਕਾਰ ਇਸ ਮਸਲੇ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ ਕਰਨ ਲਈ ਤਿਆਰ ਨਹੀਂ, ਜਦੋਂ ਕਿ ਸੁਪਰੀਮ ਕੋਰਟ ਵੱਲੋਂ ਵੀ ਇਹਨਾਂ ਨੂੰ ਡਾਇਰੈਕਸ਼ਨ ਦਿੱਤੀ ਗਈ ਆ ਕਿ ਇਸ ਮਸਲੇ ਨੂੰ ਹੱਲ ਕਰੋ, ਪਰ ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ। ਇਹ ਸੰਘਰਸ਼ ਜੋ ਲੋਕਾਂ ਦਾ ਸੰਘਰਸ਼ ਬਣ ਗਿਆ, ਇਹ ਸੰਘਰਸ਼ ਇੱਕ ਲੋਕ ਲਹਿਰ ਬਣ ਗਿਆ। ਜਿਵੇਂ ਕਿ ਸਾਥੀ ਨੇ ਦੱਸਿਆ ਕਿ ਅੱਜ ਦੇ ਬੰਦ ਨੂੰ ਸਫਲ ਕਰਨ ਲਈ ਅਸੀਂ ਕਿਸੇ ਵੀ ਕਿਸੇ ਦੁਕਾਨਦਾਰ ਨੂੰ ਜਾਂ ਕਿਸੇ ਬਿਜ਼ਨਸਮੈਨ ਨੂੰ ਜਾਂ ਕਿਸੇ ਦਫ਼ਤਰਾਂ ਵਾਲਿਆਂ ਨੂੰ ਇਹ ਨਹੀਂ ਕਿਹਾ ਕਿ ਤੁਸੀਂ ਆਪਣੇ ਦਫ਼ਤਰ ਦੁਕਾਨਾਂ ਬੰਦ ਕਰਕੇ ਸਾਡੇ ਧਰਨਿਆਂ 'ਚ ਆਓ। ਇਹ ਲੋਕ ਆਪ ਮੁਹਾਰੇ ਇਸ ਲੋਕ ਲਹਿਰ ਵਿੱਚ ਸ਼ਾਮਲ ਹੋ ਰਹੇ ਆ। ਮੈਂ ਆਪਣੀ ਜਥੇਬੰਦੀ ਵੱਲੋਂ, ਰੈਵਨਿਊ ਕਾਨੂੰਗੋ ਐਸੋਸੀਏਸ਼ਨ ਪੰਜਾਬ, ਮੈਂ ਜ਼ਿਲ੍ਹਾ ਪ੍ਰਧਾਨ ਹਾਂ, ਮੈਂ ਆਪਣੀ ਜਥੇਬੰਦੀ ਵੱਲੋਂ ਇਸ ਸੰਘਰਸ਼ ਦੀ ਪੂਰਨ ਹਮਾਇਤ ਕਰਦਾ, ਕਿਉਂਕਿ ਪਿਛਲੇ ਸਮੇਂ ਜੋ ਵੀ ਕਿਸਾਨੀ ਸੰਘਰਸ਼ ਚੱਲਿਆ, ਚਾਹੇ ਉਹ ਕਿਤੇ ਵੀ ਮੁਕਾਮ ਤੇ ਹੋਵੇ, ਸਾਡੇ ਸਾਥੀ ਹਮੇਸ਼ਾ ਉਸ ਸੰਘਰਸ਼ ਵਿੱਚ ਸ਼ਾਮਲ ਰਹੇ ਆ ਔਰ ਪਹਿਲਾਂ ਵੀ ਅਸੀਂ ਇਸ ਸੰਘਰਸ਼ ਦੀ ਹਮਾਇਤ ਕੀਤੀ ਹੈ, ਹੁਣ ਵੀ ਆਪਾਂ ਇਹ ਹਮਾਇਤ ਜਾਰੀ ਰੱਖਾਂਗੇ। ਮੈਂ ਆਪਣੇ ਵੱਲੋਂ ਇਸ ਸੰਘਰਸ਼ ਨੂੰ, ਅੱਜ ਦੇ ਬੰਦ ਦੇ ਨੂੰ ਸਫਲ ਬਣਾਉਣ ਲਈ ਜੋ ਕਿਸਾਨ ਜਥੇਬੰਦੀਆਂ ਨੇ ਉਪਰਾਲਾ ਕੀਤਾ, ਮੈਂ ਸਾਰੀਆਂ ਕਿਸਾਨ ਜਥੇਬੰਦੀਆਂ ਦਾ ਵੀ ਧੰਨਵਾਦ ਕਰਦਾ। ਜੋ ਵੱਖ-ਵੱਖ ਜਥੇਬੰਦੀਆਂ ਸਾਡੀਆਂ ਮੇਰੇ ਖਿਆਲ ਤੀਹ ਬੱਤੀ ਤੋਂ ਵੀ ਹੁਣ ਵੱਧ ਗਈਆਂ, ਮੈਂ ਆਪਣੇ ਵੱਲੋਂ ਕਿਸਾਨ ਵੀਰਾਂ ਨੂੰ ਵੀ ਇਹ ਬੇਨਤੀ ਕਰਾਂਗਾ ਕਿ ਇੱਕ ਸਾਂਝੇ ਮੁੱਦੇ ਤੇ ਹੀ ਚਾਹੇ ਆਪਣਾ ਇਕੱਠ ਕਰ ਲਿਆ ਜਾਵੇ, ਤਾਂ ਕਿ ਜਿਹੜੇ ਵੱਖਰੇ ਵੱਖਰੇ ਸਾਡੇ ਜਥੇਬੰਦੀਆਂ ਚੱਲ ਰਹੀਆਂ, ਉਹਨਾਂ ਨੂੰ ਵੀ ਆਪਾਂ ਨਾਲ ਰਲਾ ਸਕੀਏ। ਤੇ ਜੋ ਕੇਂਦਰ ਸਰਕਾਰ ਦਾ ਰਵੱਈਆ, ਕੇਂਦਰ ਸਰਕਾਰ ਕਹਿੰਦੀ ਕਿ ਸਾਰਾ ਦੇਸ਼ ਦਾ ਕਿਸਾਨ ਸਾਡੇ ਤੋਂ ਖੁਸ਼ ਹੈ, ਸਿਰਫ ਪੰਜਾਬ ਵਾਲੇ ਨਹੀਂ ਖੁਸ਼। ਦੇਖੋ, ਪੰਜਾਬ ਦਾ ਡੀਐਨਏ ਪਹਿਲਾਂ ਸਾਰੇ ਦੇਸ਼ ਨਾਲੋਂ ਵੱਖਰਾ।
ਇਹ ਜਿਹੜੇ ਪੰਜਾਬੀ ਆ, ਇਹ ਹਰੇਕ ਨਾਇਨਸਾਫੀ ਜ਼ੁਲਮ ਦੇ ਖਿਲਾਫ ਪੰਜਾਬੀ ਹੀ ਖੜੇ ਹੋਏ ਆ, ਕਿਉਂਕਿ ਅੰਗਰੇਜ਼ਾਂ ਦੇ ਖਿਲਾਫ ਵੀ ਤਕਲੀਫ ਜ਼ਿਆਦਾਤਰ ਪੰਜਾਬ ਨੂੰ ਹੋਈ ਸੀਗੀ। ਕਿਸੇ ਦੇਸ਼ ਦੇ ਬਾਕੀ ਹਿੱਸਿਆਂ ਤੋਂ ਕੋਈ ਲਹਿਰ ਨਹੀਂ ਚੱਲੀ ਜਿੰਨੀ ਲਹਿਰ ਪੰਜਾਬ ਤੋਂ ਚੱਲੀ ਆ। ਇਸੇ ਤਰ੍ਹਾਂ ਆਜ਼ਾਦੀ ਨੂੰ, ਜੋ ਆਜ਼ਾਦੀ ਚ ਸੰਘਰਸ਼ 'ਚ ਸਾਡਾ ਹਿੱਸਾ ਪੰਜਾਬ ਦਾ, ਉਹ ਕਿਸੇ ਵੀ ਹੋਰ ਸੂਬੇ ਦਾ ਨਹੀਂ ਹੈਗਾ। ਇਹਨਾਂ ਤੇ ਤੇ ਹਲੇ ਆਪਣੇ ਜਿਹੜੇ ਬਾਕੀ ਸਟੇਟਾਂ ਆ, ਉਹ ਇਹਨਾਂ ਤੇ ਉਪਜਾਊ ਨਹੀਂ ਕਰ ਹੋਈਆਂ। ਯੂਪੀ, ਬਿਹਾਰ, ਯੂਪੀ, ਉੱਤਰਾਂਚਲ ਸਾਰੇ ਜਾ ਕੇ ਉੱਥੇ ਜੰਗਲ ਵੱਢ ਵੱਢ ਕੇ ਪੰਜਾਬੀਆਂ ਨੇ ਆਬਾਦ ਕੀਤੇ ਆ। ਇਸ ਕਰਕੇ ਜਿਹੜਾ ਪੰਜਾਬੀਆਂ ਦਾ ਜਿਹੜਾ ਵੱਖਰਾ ਸੰਘਰਸ਼ ਦਾ ਰਵੱਈਆ ਹੁੰਦਾ, ਮੈਂ ਸਮਝਦਾ ਕਿ ਇਹ ਵਾਲਾ ਜਿੱਦਾਂ ਅਸੀਂ ਆਜ਼ਾਦੀ ਦੀ ਜੰਗ ਜਿੱਤੇ ਆ, ਇਹ ਜੰਗ ਵੀ ਆਪਾਂ ਜਿੱਤ ਕੇ ਰਹਾਂਗੇ, ਕਿਉਂਕਿ ਸਾਰੇ ਜੋ ਵਰਗ ਹੈ ਉਹ ਕਿਸਾਨ ਕਿਸਾਨਾਂ ਨਾਲ ਨਾਲ ਹਨ। ਤੇ ਮੈਂ ਆਪਣੇ ਬਾਕੀ ਸਾਥੀਆਂ ਦੇ ਨਾਲ ਵੀ ਇਸ ਧਰਨੇ ਵਿੱਚ ਸ਼ਾਮਲ ਹੋਇਆ ਤੇ ਹਮੇਸ਼ਾ ਹੀ ਜੋ ਕਿਸਾਨ ਜਥੇਬੰਦੀਆਂ ਦਾ ਅਗਲਾ ਪੜਾਅ ਸੰਘਰਸ਼ ਹੋਏਗਾ, ਅਸੀਂ ਪੂਰਨ ਤੌਰ ਤੇ ਹਮਾਇਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਹੰਕਾਰ ਸਿੰਘ ਜੀ ਦਾ। ਸਾਡੇ ਅਗਲੇ ਬੁਲਾਰੇ ਸਰਦਾਰ ਕੁਲਵਿੰਦਰ ਸਿੰਘ ਜੀ ਸੂ ਸੂ ਸਾਹਿਬ ਨੂੰ ਬੇਨਤੀ ਹੈ ਕਿ ਮਾਈਕ ਤੇ ਆ ਕੇ ਕਿਸਾਨ ਵੀਰਾਂ ਨੂੰ ਸੰਬੋਧਨ ਕਰੋ। ਕੁਲਵਿੰਦਰ ਸਿੰਘ ਜੀ ਸੂ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸਾਡਾ ਏਕਾ ਜਿੰਦਾਬਾਦ! ਆਓ ਜੀ।
ਬੇਹਿੰਮਤੇ ਨੇ ਉਹ ਲੋਕ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਮੰਜ਼ਲ ਦੇ ਮੱਥੇ ਦੇ ਤਖਤੀ ਲੱਗਦੀ ਉਹਨਾਂ ਲੋਕਾਂ ਦੇ, ਘਰੋਂ ਬਣਾ ਕੇ ਤੁਰਦੇ ਜਿਹੜੇ ਨਕਸ਼ਾ ਆਪਣੇ ਰਾਹਾਂ ਦਾ। ਅੱਜ ਭਾਰਤੀ ਕਿਸਾਨ ਯੂਨੀਅਨ ਵੱਲੋਂ ਪੂਰੇ ਪੰਜਾਬ ਦੇ ਵਿੱਚ ਜੋ ਪੰਜਾਬ ਬੰਦ ਦੀ ਕਾਲ ਕੀਤੀ ਹੋਈ ਹੈ, ਉਸ ਦੇ ਮਾਧਿਅਮ ਰਾਹੀਂ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਇੱਥੇ ਜੁੜ ਬੈਠੇ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਅਹੁਦੇਦਾਰ ਸਾਹਿਬਾਨ, ਮਜ਼ਦੂਰ ਜਥੇਬੰਦੀਆਂ ਦੇ ਅਹੁਦੇਦਾਰ ਸਾਹਿਬਾਨ, ਮੁਲਾਜ਼ਮ ਜਥੇਬੰਦੀਆਂ ਦੇ ਅਹੁਦੇਦਾਰ ਸਾਹਿਬਾਨ, ਵਪਾਰ ਮੰਡਲ ਤੇ ਹੋਰ ਵੱਖ-ਵੱਖ ਜਥੇਬੰਦੀਆਂ ਅਹੁਦੇਦਾਰ ਸਾਹਿਬਾਨ, ਕਿਉਂਕਿ ਅੱਜ ਦੀ ਜਿਹੜੀ ਤਕਦੀਰ ਦੇ ਤਸਵੀਰ ਇਸ ਅੰਦੋਲਨ ਤੋਂ ਸਾਹਮਣੇ ਆਏਗੀ ਕਿ ਇਸ ਦੇਸ਼ ਦਾ ਭਵਿੱਖ ਸਾਡੇ ਜੋ ਕਿਸਾਨ ਮਜ਼ਦੂਰ ਜੋ ਅੰਦੋਲਨ ਚੱਲ ਰਿਹਾ ਹੈ, ਉਸ ਅੰਦੋਲਨ ਦੇ ਵਿੱਚ ਹਜ਼ਾਰਾਂ ਨਹੀਂ ਲੱਖਾਂ ਲੋਕਾਂ ਦੀਆਂ ਭਾਵਨਾਵਾਂ ਤੇ ਉਹਨਾਂ ਦਾ ਜਿਹੜਾ ਬਿਜ਼ਨਸ ਜੁੜਿਆ ਹੋਇਆ ਹੈ, ਚਾਹੇ ਉਹ ਦਿਹਾੜੀਦਾਰ ਕੰਮ ਹੈ, ਚਾਹੇ ਛੋਟਾ ਦੁਕਾਨਦਾਰ ਹੈ, ਚਾਹੇ ਕਿਸੇ ਤਰ੍ਹਾਂ ਦਾ ਹੀ ਬਿਜ਼ਨਸਮੈਨ ਹੈ, ਚਾਹੇ ਉਹ ਰੇਹੜੀ ਵਾਲੇ ਆ, ਚਾਹੇ ਕਿਸੇ ਤਰ੍ਹਾਂ ਦੇ, ਚਾਹੇ ਉਹ ਬਿਲਡਿੰਗ ਬਣਾਉਣ ਵਾਲੇ ਮਜ਼ਦੂਰ ਹੈ, ਚਾਹੇ ਸਬਜ਼ੀਆਂ ਵਿੱਚ ਸਬਜ਼ੀਆਂ ਵੇਚਣ ਵਾਲੇ ਮਜ਼ਦੂਰ ਹੈ, ਉਹਨਾਂ ਦੀਆਂ ਸਾਰਿਆਂ ਦੇ ਸੈਂਟੀਮੈਂਟ ਜਿਹੜੇ ਹੈਗੇ ਆ ਇਸ ਅੰਦੋਲਨ ਦੇ ਵਿੱਚ ਜੁੜੇ ਹੋਏ ਆ। ਕਿਉਂਕਿ ਪਿੱਛੇ ਜਿਹੇ ਇਸ ਦੇਸ਼ ਦੇ ਵਿੱਚ ਜਿਹੜਾ ਸਿਸਟਮ, ਜਿਹੜੀ ਬਤਾ ਵਿਚਾਰਧਾਰਾ ਚੱਲਦੀ ਸੀ, ਉਹ ਸੀ ਢੋਲ ਗਵਾਰ ਸ਼ੂਦਰ ਪਸ਼ੂ ਨਾਰੀ, ਇਹ ਸਭ ਤਾੜਨ ਕੇ ਅਧਿਕਾਰੀ। ਇਸ ਸਲੋਗਨ ਤੋਂ ਤੁਸੀਂ ਸਾਰੇ ਜਿੰਨੇ ਵੀ ਇੱਥੇ ਸ਼ੁਭ ਚਿੰਤਕ ਜਾਂ ਚੇਤਨ ਮਨੁੱਖ ਬੈਠੇ ਹੋ, ਇਸ ਇਸ ਫਿਕਰੇ ਤੋਂ ਭਲੀ ਭਾਂਤ ਜਾਣਦੇ ਹੋ ਕਿ ਇਸ ਸਰਕਾਰ, ਜਿਹੜੀਆਂ ਸੈਂਟਰ ਦੀਆਂ ਸਰਕਾਰਾਂ, ਜਿਹੜੀਆਂ ਨਾਗਪੁਰ ਦੀ ਧਰਤੀ ਤੋਂ ਜਿਨ੍ਹਾਂ ਦੇ ਹੁਕਮ ਚੱਲਦੇ ਆ, ਉਹ ਤੁਹਾਨੂੰ ਇਸ ਦੇਸ਼ ਦੇ ਵਿੱਚ ਇੱਕ ਮਜ਼ਦੂਰ ਨਹੀਂ ਹੈ, ਬੇਬਸ ਮਜ਼ਦੂਰ ਬਣਾਉਣਾ ਚਾਹੁੰਦੇ ਆ। ਆਓ ਸਾਰੇ ਇਕੱਠੇ ਹੋ ਕੇ ਇਸ ਕੇਂਦਰ ਸਰਕਾਰ ਦੇ ਖਿਲਾਫ ਜੋ ਸੰਘਰਸ਼ ਚੱਲ ਰਿਹਾ ਹੈ, ਉਹਨੂੰ ਤਨ ਮਨ ਧਨ ਦੇ ਨਾਲ ਆਪਾਂ ਸਮਰਥਨ ਕਰਕੇ ਇਹਨੂੰ ਮੰਜ਼ਿਲ ਮਕਸੂਦ ਤੱਕ ਪਹੁੰਚਾਈਏ, ਤਾਂ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਜਨਰੇਸ਼ਨ ਨੂੰ ਬਚਾ ਸਕੀਏ। ਕਿਉਂਕਿ ਕੋਈ ਸਾਥੀ ਆਪਣੇ ਰਿਲੇਸ਼ਨ ਬਚਾਉਣ ਦੇ ਵਿੱਚ ਕਾਮਯਾਬ ਹੁੰਦੇ ਹਨ, ਅਸੀਂ ਰਿਲੇਸ਼ਨ ਦੀ ਬਜਾਏ ਜੇ ਆਪਾਂ ਜਨਰੇਸ਼ਨ ਬਚਾਉਣੀ ਆ ਤਾਂ ਸਾਨੂੰ ਇਹਨਾਂ ਜਥੇਬੰਦੀਆਂ ਦੇ ਸੰਘਰਸ਼ ਦੇ ਵਿੱਚ ਸਾਨੂੰ ਆਪਣਾ ਯੋਗਦਾਨ ਪਾਉਣਾ ਚਾਹੀਦਾ ਹੈ। ਇਸ ਕਰਕੇ ਮੈਂ ਸਾਰੇ ਦੇਸ਼ ਵਾਸੀਆਂ ਨੂੰ, ਭਾਰਤ ਸਰਕਾਰ ਨੂੰ ਬੇਨਤੀ ਕਰਦਾ, ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦਾ ਕਿ ਲਗਭਗ ਸਵਾ ਮਹੀਨੇ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਕਿਸਾਨ ਆਗੂ ਜਗਜੀਤ ਸਿੰਘ ਜੀ ਡੱਲੇਵਾਲ ਮਰਨ ਵਾਸਤੇ ਬੈਠੇ ਹੋਏ ਹਨ। ਉਹਨਾਂ ਦੀ ਹਾਲਤ ਵੀ ਕਾਫੀ ਕਮਜ਼ੋਰ ਹੈ ਤੇ ਮੈਂ ਸਰਕਾਰਾਂ ਨੂੰ, ਦੋਨਾਂ ਸਰਕਾਰਾਂ ਨੂੰ, ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਸਾਡੇ ਪੰਜਾਬ ਵਾਸੀਆਂ ਨੂੰ, ਦੇਸ਼ ਦੇ ਲੱਖਾਂ ਜਿਹੜੇ ਵਾਸੀ ਆ ਜਿਨ੍ਹਾਂ ਦੀ ਇਸ ਅੰਦੋਲਨ ਦੇ ਨਾਲ ਭਾਵਨਾਵਾਂ, ਉਹਨਾਂ ਦੇ ਸੈਂਟੀਮੈਂਟ ਜੁੜੇ ਹੋਏ ਹਨ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਕਾਮਯਾਬ ਕਰਕੇ ਤੇ ਇਹਨਾਂ ਦਾ ਸਾਡਾ ਜਿਹੜਾ ਆਉਣ ਵਾਲਾ ਸਮਾਂ ਪੰਜਾਬ ਦੇ ਵਿੱਚ ਮਾਹੌਲ ਵਧੀਆ ਬਣਾ ਸਕੇ। ਸੋ ਸਾਥੀਓ, ਮੈਂ ਗੱਲ ਜ਼ਿਆਦਾ ਨਾ ਬਹੁਤੀ ਕਰਦਾ ਹੋਇਆ ਅੰਤ ਦੇ ਵਿੱਚ ਮੈਂ ਇੱਕ ਗੱਲ ਤੁਹਾਨੂੰ ਕਹਿ ਕੇ ਰਜ਼ਾ ਲੈ ਲੈਣੀ ਹੈ। कामयाबी की बुलंदियों पर आपका नाम होगा, आपके हर कदम पर दुनिया का सलाम होगा। हिम्मत से रखना मुश्किलों का सामना, एक दिन वक्त ही आपका सलाम आपका गुलाम होगा। जय यूनियन, जय संघर्ष, ਬੋਲੇ ਸੋ ਨਿਹਾਲ। ਧੰਨਵਾਦ ਜੀ। ਜੈ ਯੂਨੀਅਨ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।
ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰਦਾ, ਸਾਡੇ ਕਿਸਾਨ ਵੀਰਾਂ ਦੇ ਵਿੱਚ ਜੇ ਕੋਈ ਬੁਲਾਰਾ ਬੈਠਾ ਹੋਵੇ ਤਾਂ ਆ ਕੇ ਆਪਣਾ ਨਾਮ ਲਿਖਾ ਸਕਦਾ। ਕਿਸਾਨ ਵੀਰੋ, ਬਹੁਤਿਆਂ ਨੂੰ ਕਿਹਾ ਵੀ ਅਸੀਂ ਕਦੇ ਸਟੇਜਾਂ ਤੇ ਬੋਲੇ ਨਹੀਂ, ਸਾਨੂੰ ਬੋਲਣਾ ਨਹੀਂ ਆਉਂਦਾ। ਜਦੋਂ ਅਸੀਂ ਵੀ ਬੋਲਣ ਲੱਗੇ ਸੀ, ਫਗਵਾੜੇ ਮਹਿਲ ਦਾ ਮੈਟਰ ਸੀ, ਜਰਨੈਲ ਸਿੰਘ ਵਾਹ ਨੂੰ ਗਾਲਾਂ ਗੂਲਾਂ ਕੱਢ ਕੇ ਤਾਂ ਅਸੀਂ ਮਾਈਕਾਂ ਤੇ ਬੋਲਣਾ ਸਿੱਖ ਗਏ। ਉਹਨੇ ਕਿਸਾਨਾਂ ਦੇ ਗੰਨਿਆਂ ਦੇ ਪੈਸੇ ਮਾਰ ਲਏ, ਹੌਲੀ ਹੌਲੀ ਬੋਲਦੇ ਬੋਲਦੇ ਚਲੋ ਮਾਈਕ ਤੇ ਸੱਦਾ ਲਾਉਣ ਜੋਗੇ ਹੋ ਗਏ ਆ ਜੀ। ਜੱਗਿਆਂ ਨਾ ਕਰੋ, ਇਹ ਗੱਲ ਮੈਂ ਇੱਥੇ ਤਾਂ ਕਰਦਾ, ਜਦ ਦੀਆਂ ਕਿਸਾਨੀ ਸਟੇਜਾਂ ਲੱਗਣ ਲੱਗੀਆਂ, ਕਿਸਾਨਾਂ ਦੇ ਪੁੱਤਰ ਮਾਈਕਾਂ ਤੇ ਆਉਣ ਲੱਗੇ, ਝੋਨਾ ਇਹਨਾਂ ਸਰਕਾਰਾਂ ਨੇ ਪੰਜਾਹ ਪਰਸੈਂਟ ਤੇ ਵੀ ਨਹੀਂ ਭਰਨਾ ਸੀ। ਵਿਰੋਧੀ ਧਿਰ ਦਾ ਰੋਲ ਸਰਕਾਰ ਦੇ ਵਿੱਚ ਤੁਸੀਂ ਅਦਾ ਕੀਤਾ, ਕਿਸਾਨ ਜਥੇਬੰਦੀਆਂ ਨੇ ਅਦਾ ਕੀਤਾ। ਮੈਨੂੰ ਯਾਦ ਹੈ, ਅਸੀਂ ਵੀ ਸਿਆਸੀ ਪਾਰਟੀਆਂ ਦੇ ਨਾਲ ਬਹੁਤ ਜਾਂਦੇ ਹੁੰਦੇ ਸੀ, ਸਾਨੂੰ ਕਦੇ ਸਟੇਜਾਂ ਦੇ ਨੇੜੇ ਤੇੜੇ ਵੀ ਫਰਕ ਨਹੀਂ ਦਿੱਤਾ ਜਾਂਦਾ ਸੀ। ਗੱਡੀਆਂ ਬਣਾਉਣ ਲਈ ਗੱਡੀਆਂ ਮਗਰ ਭਜਾਈ ਜਾਣੀਆਂ ਉਹਨਾਂ ਦੇ, ਕਦੇ ਉਹਨਾਂ ਦੀਆਂ ਤਾਜਪੋਸ਼ੀਆਂ ਤੇ ਚੱਲ ਜਾਣਾ ਤੇ ਕਦੇ ਕਿਤੇ ਰੈਲੀ ਤੇ, ਕਦੇ ਕਦੇ ਕਿਤੇ ਰੈਲੀ ਤੇ। ਸੋ ਆਪਣੇ ਮਨ ਦੇ ਵਲਵਲੇ ਕੱਢਿਆ ਕਰੋ, ਆਪਾਂ ਕਿਸਾਨ ਹੀ ਆ ਯਾਰ ਸਾਰੇ, ਇੱਥੇ ਆ ਕੇ ਬੋਲਿਆ ਕਰੋ। ਹੁਣ ਮੈਂ ਬੇਨਤੀ ਕਰਦਾ, ਜਿੱਦਾਂ ਕਹਿੰਦੇ ਹੁੰਦੇ ਆ ਨਾ ਵੀ ਪਾੜ ਪਾਤੀ ਹਲਾਂ ਦੀ ਦੋਹਰ ਵੀ ਪਾ ਲਈਏ, ਬਾਣ ਬਰੀਕ ਹੋ ਜੂ। ਸਾਡੇ ਬਿਸ਼ਨ ਸਿੰਘ ਜੀ ਝਿੰਗੜ ਦੋਹਰ ਪਾਉਣ ਨੂੰ ਕਾਹਲੇ ਬੈਠੇ ਆ, ਚੱਲ ਗਏ। ਆਓ ਜੀ ਮਹਾਰਾਜ, ਆਓ ਵੀ। ਮੈਂ ਤਾਂ ਹੀ ਕਿਹਾ ਵੀ ਸ਼ਾਇਦ ਮੈਨੂੰ ਨਾਮ ਵਿਸਰ ਗਿਆ, ਸਾਹਮਣੇ ਬੈਠੇ ਨੇ। ਤੇ ਆਓ ਜੀ ਝਿੰਗੜ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਸੈਕਟਰੀ ਸਾਹਿਬ ਨੇ ਸਟੇਜ ਤੋਂ ਅਨਾਉਂਸ ਕੀਤਾ ਕਿ ਸਾਨੂੰ ਕਿਸਾਨੀ ਸੰਘਰਸ਼ ਦੇ ਲਈ, ਆਪਣੀਆਂ ਮੰਗਾਂ ਲਈ ਜ਼ਰੂਰ ਲਫ਼ਜ਼ ਬੋਲਣੇ ਚਾਹੀਦੇ ਆ, ਕਿਉਂਕਿ ਇਹ ਲੜਾਈ ਬੜੀ ਸੌਖੀ ਨਹੀਂ, ਬੜੀ ਔਖੀ ਲੜਾਈ ਆ। ਕਿਉਂਕਿ ਜਦੋਂ ਵੀ ਤੁਸੀਂ ਦੇਖਦੇ ਹੋਣੇ ਆ ਕਹਿੰਦੇ ਹਰ ਜ਼ਬਰ ਜ਼ੁਲਮ ਦੀ ਟੱਕਰ ਮੇ ਸੰਘਰਸ਼ ਹਮਾਰਾ ਨਾਰਾ ਹੈ। ਕੋਈ ਵੀ ਜ਼ਬਰ ਹੁੰਦਾ, ਜ਼ੁਲਮ ਹੁੰਦਾ, ਉਹਦੇ ਖਿਲਾਫ ਸਾਡੇ ਗੁਰੂ ਵੀ ਖੜੇ ਹੋਏ ਆ, ਸਾਡੇ ਸੂਰਬੀਰ ਵੀ ਖੜੇ ਹੋਏ ਆ, ਸਾਡੇ ਯੋਧੇ ਵੀ ਖੜੇ ਹੋਏ ਆ। ਜਿਸ ਤਰ੍ਹਾਂ ਅੱਜ ਡੱਲੇਵਾਲ ਸਾਹਿਬ ਵੀ ਉਹ ਆਖਰੀ ਲੜਾਈ ਜਿਹੜੀ ਆ ਉਹ ਖੜੀ ਕਰਕੇ ਜਾਣ ਲੱਗੇ ਆ, ਪਰ ਉਹ ਲੜਾਈ ਕੋਈ ਇਹੋ ਜਿਹੀ ਲੜਾਈ ਨਹੀਂ ਕਿ ਉਹਨਾਂ ਦੇ ਘਰ ਵਿੱਚ ਨਿੱਜੀ ਕੋਈ ਲੜਾਈ ਸੀ, ਪਰ ਇਹ ਲੜਾਈ ਸਮੁੱਚੇ ਵਰਗ ਦੀ ਲੜਾਈ ਆ, ਜਿਨ੍ਹਾਂ ਨੇ ਦੇਸ਼ ਨੂੰ ਬਚਾਉਣ ਦੇ ਲਈ ਜਦੋਂ ਅੰਨ ਦਾ ਸੰਕਟ ਪੈਦਾ ਹੋਇਆ ਔਰ ਸਭ ਤੋਂ ਮੋਟੀਆਂ ਕਤਾਰਾਂ ਦੇ ਵਿੱਚ ਹੋ ਕੇ ਪੰਜਾਬ ਦੀ ਕਿਸਾਨੀ ਨੇ ਸੱਤਰ ਪਰਸੈਂਟ ਹਿੱਸਾ ਕੇਂਦਰ ਦੇ ਪੂਲ ਵਿੱਚ ਪਾਇਆ। ਇਹ ਸਭ ਤੋਂ ਬਹੁਤ ਵੱਡੀ ਗੱਲ ਆ। ਜੇ ਅੱਜ ਕੇਂਦਰ ਸਰਕਾਰ ਉਹ ਕਿਸਾਨੀ ਦੀ ਬਾਂਹ ਨਹੀਂ ਫੜ ਰਹੀ, ਇਹ ਸਾਨੂੰ ਐਵੇਂ ਭੁਲੇਖਾ ਆ। ਪਰ ਆਉਣ ਵਾਲੇ ਸਮੇਂ ਦੇ ਅੰਦਰ, ਜਿਵੇਂ ਪਿਛਲੇ ਸਮੇਂ ਦੇ ਅੰਦਰ ਤੁਸੀਂ ਦੇਖਿਆ ਕਣਕ ਮਸੀਕੋ ਆ ਗਈ, ਬੀਬੀ ਅਠਾਰਾਂ ਆ ਗਈ ਜਾਂ ਹੋਰ ਆ ਗਈਆਂ, ਉਹਨਾਂ ਦੇ ਨਾਲ ਸਾਡੇ ਦੇਸ਼ ਦਾ ਵਿਕਾਸ ਨਹੀਂ ਹੋਇਆ। ਪਰ ਜਿਹੜੀਆਂ ਪੈਦਾਵਾਰ ਸਾਡੇ ਕਿਸਾਨ ਨੇ ਕਰਕੇ ਉਹਨਾਂ ਨੂੰ ਦਿੱਤੀਆਂ, ਪਰ ਅੱਜ ਸਾਡਾ ਦੇਸ਼ ਦਾ ਜਿਹੜਾ ਮਾਣ ਮਹਿਸੂਸ ਕਰ ਸਕਦੇ ਹਾਂ, ਕਿਉਂਕਿ ਕਿਸਾਨੀ ਸੰਘਰਸ਼ ਨੇ ਬਹੁਤ ਵੱਡੇ ਵੱਡੇ ਸੰਘਰਸ਼ ਲੜੇ ਆ ਔਰ ਉਹਨਾਂ ਲੋਕਾਂ ਦੀ ਅਗਵਾਈ ਕੀਤੀ ਆ ਜਿਹੜੇ ਲੋਕਾਂ ਨੂੰ ਪਤਾ ਨਹੀਂ। ਕਿਉਂਕਿ ਅੱਜ ਤੁਸੀਂ ਦੇਖਦੇ ਹੋਣੇ ਆ, ਜਦੋਂ ਜਦੋਂ ਵੀ ਸਰਕਾਰਾਂ ਸਾਡੀ ਰੀੜ੍ਹ ਦੀ ਹੱਡੀ ਨੂੰ ਹੱਥ ਪਾਇਆ, ਕਿਸਾਨੀ ਸਾਡੀ ਰੀੜ੍ਹ ਦੀ ਹੱਡੀ ਆ। ਜੇ ਸਾਡੀ ਰੀੜ੍ਹ ਦੀ ਹੱਡੀ ਟੁੱਟ ਜਾਵੇ ਤਾਂ ਬੰਦਾ ਕੀ ਕਰੂਗਾ? ਕੁਝ ਵੀ ਨਹੀਂ ਉਹਦਾ ਨਾਲ ਨਕਾਰਾ ਹੋ ਜਾਂਦਾ। ਜਦੋਂ ਨਕਾਰਾ ਹੋ ਗਿਆ, ਉਹਦੇ ਨਾਲ ਜਿੰਨੇ ਵੀ ਬਾਕੀ ਦੇ ਹੋਰ ਸਹਾਈ ਸਾਡੇ ਜਿਹੜੇ ਮਜ਼ਦੂਰ ਆ, ਉਹ ਵੀ ਖਤਮ ਹੋ ਜਾਣੇ ਆ। ਮੇਰੇ ਕਹਿਣ ਦਾ ਭਾਵ, ਜਿਹੜੀ ਕਿਸਾਨੀਆਂ ਨੂੰ ਬਚਾਉਣਾ ਬਹੁਤ ਜ਼ਰੂਰੀ ਆ। ਕਿਸਾਨ ਮਜ਼ਦੂਰ ਏਕਤਾ ਦਾ ਨਾਅਰਾ ਐਵੇਂ ਨਹੀਂ ਕਿਤੇ ਲੱਗਦਾ। ਜਦੋਂ ਅਸੀਂ ਭਰੀ ਬੰਨ੍ਹਦੇ ਹੁੰਦੇ ਸੀ, ਪਿਛਲੇ ਸਮੇਂ 'ਚ ਕਣਕ ਦੀਆਂ ਭਰੀਆਂ ਬੰਨ੍ਹਦੇ ਸੀ, ਇੱਕ ਦੂਜੇ ਦੇ ਨਾਲ ਸਿਰ ਜੁੜਦੇ ਸੀ, ਪਰ ਅੱਜ ਇਹਨਾਂ ਸਰਕਾਰਾਂ ਨੇ ਸਾਨੂੰ ਵੱਖਰੇ ਵੱਖਰੇ ਕਰ ਦਿੱਤਾ, ਕਿਉਂਕਿ ਕਿਸਾਨ ਮਜ਼ਦੂਰ ਏਕਤਾ ਦਾ ਨਾਅਰਾ ਲਾ ਕੇ ਹੀ ਅਸੀਂ ਆਪਣੀ ਜਿੱਤ ਪ੍ਰਾਪਤ ਕਰ ਸਕਦੇ ਹਾਂ। ਕਿਉਂਕਿ ਆਉਣ ਵਾਲਾ ਸਮਾਂ ਸਾਡੇ ਲਈ ਬਹੁਤ ਭਿਆਨਕ ਆ ਰਿਹਾ। ਇਹ ਜਿਹੜਾ ਸਮਾਂ ਆ, ਇਹ ਸਾਡੇ ਲਈ ਏਕਤਾ ਦਾ ਸਬੂਤ ਦੇਣ ਵਾਲਾ ਸਮਾਂ ਆ। ਮੇਰੇ ਸਾਥੀ ਨੇ ਬੋਲਦੇ ਨੇ ਕਿਹਾ ਵੀ ਜਿਹੜਾ ਇਹ ਪੰਜਾਬ ਬੰਦ ਦਾ ਸੱਦਾ ਦਿੱਤਾ, ਇਹ ਕੋਈ ਚਾਅ ਦੇ ਨਾਲ ਨਹੀਂ ਦਿੱਤਾ, ਕਿਉਂਕਿ ਇਸ ਇਸ ਬੰਦ ਦੇ ਵਿੱਚ ਹਰੇਕ ਵਰਗ ਨੇ ਆਪਣਾ ਬਣਦਾ ਯੋਗਦਾਨ ਪਾਇਆ। ਜੇ ਆਪਾਂ ਕਹਿ ਦਈਏ ਕਿ ਮਾਨ ਸਾਹਿਬ ਨੇ ਇਹਨਾਂ ਨੂੰ ਇਹ ਵੀ ਦੱਸਿਆ ਕਿ ਕਿਸਾਨੀ ਨੂੰ ਕਿ ਤੁਸੀਂ ਆਪਣੀ ਮੈਂਬਰਸ਼ਿਪ ਲੈ ਕੇ ਪਿੰਡਾਂ ਦੇ ਵਿੱਚ ਜਾ ਕੇ ਮੈਂਬਰਸ਼ਿਪ ਮੁਹਿੰਮ ਛੇੜੋ, ਕਿਉਂਕਿ ਲੋਕ ਜਿਹੜੇ ਆ ਉਹ ਬੜੇ ਇਸ ਗੱਲ ਲਈ ਉਤਾਵਲੇ ਆ ਕਿ ਅਸੀਂ ਇਹਨਾਂ ਦੇ ਮੈਂਬਰ ਬਣ ਕੇ ਇਸ ਲੜਾਈ ਦੇ ਮੈਦਾਨ ਵਿੱਚ ਉਤਰੀਏ, ਕਿਉਂਕਿ ਆਉਣ ਵਾਲਾ ਸਮਾਂ ਸਾਡੇ ਲਈ ਹੋਰ ਵੀ ਭਿਆਨਕ ਹੋਣਾ ਆ। ਉਹਦੇ ਲਈ ਸਾਨੂੰ ਜਥੇਬੰਦੀਆਂ ਨੂੰ ਮਜ਼ਬੂਤ ਕਰਕੇ ਇਹ ਸਰਕਾਰ ਨੂੰ ਮੂੰਹ ਤੋੜਵਾਂ ਜਵਾਬ ਦੇਣਾ, ਕਿਉਂਕਿ ਕੇਂਦਰ ਦੀ ਜਿਹੜੀ ਮੋਦੀ ਸਰਕਾਰ ਆ ਔਰ ਇਹ ਸਰਕਾਰ ਨੂੰ ਆਪਣਾ ਹੰਕਾਰ ਪੈਦਾ ਹੋ ਗਿਆ, ਕਿਉਂਕਿ ਜਦੋਂ ਹੰਕਾਰ ਪੈਦਾ ਹੋ ਗਿਆ, ਉਸ ਵੇਲੇ ਉਹਦੇ ਹੰਕਾਰ ਨੂੰ ਮੂੰਹ ਤੋੜਵਾਂ ਜਵਾਬ ਦੇਣ ਲਈ ਏਕੇ ਦੀ ਜ਼ਰੂਰਤ ਆ। ਪਿਛਲੇ ਸਮੇਂ ਦੇ ਅੰਦਰ ਤੁਸੀਂ ਦੇਖਿਆ, ਜਦੋਂ ਤੁਸੀਂ ਇੱਥੋਂ ਸਾਰੀਆਂ ਲੜਾਈਆਂ ਲੜਦੇ ਹੋਏ, ਭਾਵੇਂ ਉਹ ਰੇਲਾਂ ਜਾਮ ਕੀਤੀਆਂ ਉਹਨਾਂ ਨੀਤੀਆਂ ਦੇ ਖਿਲਾਫ, ਭਾਵੇਂ ਤੁਸੀਂ ਹੋਰ ਵੱਡੇ ਵੱਡੇ ਇਕੱਠ ਕੀਤੇ, ਟੋਲ ਪਲਾਜ਼ਿਆਂ ਤੇ ਇਕੱਠ ਕੀਤੇ, ਟੋਲ ਪਲਾਜ਼ੇ ਬੰਦ ਕੀਤੇ, ਉਸ ਤੋਂ ਬਾਅਦ ਦਿੱਲੀ ਵਿੱਚ ਜਾ ਕੇ ਮੋਰਚਾ ਲਾ ਕੇ ਸਾਲ ਤੋਂ ਵੱਧ ਸਮਾਂ ਲਾਇਆ। ਇਸ ਮੋਰਚੇ ਨੂੰ ਤੁਸੀਂ ਜਿੱਤ ਕੇ ਨਿਕਲੇ ਸੀ, ਪਰ ਉਹ ਸਰਕਾਰ ਨੇ ਝੂਠ ਬੋਲ ਕੇ ਇਹ ਕਿਹਾ ਕਿ ਕਾਲੇ ਕਾਨੂੰਨ ਵਾਪਸ ਲੈ ਲੈ, ਪਰ ਉਹ ਵਾਪਸ ਨਹੀਂ ਲਏ। ਉਹ ਅੱਜ ਤੁਸੀਂ ਦੇਖ ਲਓ, ਕਿਸਾਨੀ ਖਰੜਾ ਜਿਹੜਾ ਉਹਨੇ ਭੇਜਿਆ ਇੱਥੇ ਸਾਡੇ ਪੰਜਾਬ ਦੇ ਵਿੱਚ ਲਾਗੂ ਕਰਾਉਣ ਦੇ ਲਈ। ਅੱਜ ਭਾਵੇਂ ਦਬਦਬੇ ਮਾਰ ਰਹੇ ਆ ਕਿ ਅਸੀਂ ਕਿਸਾਨਾਂ ਦੀ ਸਰਕਾਰ ਕਿਸਾਨਾਂ ਦੀ ਆ, ਪਰ ਵੀਰ ਮੇਰੇ, ਕਿਸਾਨਾਂ ਦੀ ਸਰਕਾਰ ਨਹੀਂ। ਇਹ ਸਰਕਾਰ ਉਹ ਪੂੰਜੀਪਤੀਆਂ, ਬੜੇ ਪੈਸੇ ਔਰ ਅਡਾਨੀ ਅਡਾਨੀ ਵਰਗੀਆਂ ਦੀਆਂ ਸਰਕਾਰਾਂ ਆ, ਕਿਉਂਕਿ ਇਹ ਅਡਾਨੀ ਵਰਗੇ ਜਿਹੜੇ ਲੋਕ ਆ, ਇਹ ਸਾਰੇ ਮੁਲਕ ਨੂੰ ਸਾਡੇ ਨੂੰ ਹੜੱਪ ਕਰਨਾ ਚਾਹੁੰਦੇ ਆ। ਇਹ ਸਾਮਰਾਜਾਂ ਦਾ ਕਬਜ਼ਾ ਜਿਹੜਾ ਸਾਡੇ ਉੱਤੇ ਦੁਬਾਰਾ ਫੇਰ ਠੋਸਿਆ ਜਾ ਰਿਹਾ, ਕਿਉਂਕਿ ਸਾਡੇ ਮੁਲਕ ਨੂੰ ਫੇਰ ਗੁਲਾਮੀ ਦੀਆਂ ਜ਼ੰਜੀਰਾਂ ਵਿੱਚ ਜਕੜਿਆ ਜਾ ਰਿਹਾ। ਇਹਨਾਂ ਜਕੜੀਆਂ ਤੋਂ ਆਪਾਂ ਤਾਂ ਹੀ ਬਚ ਸਕਦੇ ਹਾਂ ਜੇ ਆਪਾਂ ਏਕਤਾ ਦੇ ਨਾਲ ਹੱਲਾ ਬੋਲਾਂਗੇ, ਕਿਉਂਕਿ ਏਕੇ ਦੇ ਨਾਲ ਹੱਲਾ ਤਾਂ ਹੀ ਬੋਲਿਆ ਜਾ ਸਕਦਾ ਜਿਵੇਂ ਪਿਛਲੇ ਸਮੇਂ ਦੇ ਵਿੱਚ ਬੱਤੀ ਕਿਸਾਨ ਜਥੇਬੰਦੀਆਂ ਔਰ ਬਾਕੀ ਹੋਰ ਮਜ਼ਦੂਰ ਜਥੇਬੰਦੀਆਂ ਇਕੱਠੀਆਂ ਹੋ ਕੇ ਇਸ ਮੋਰਚੇ ਦੀ ਅਗਵਾਈ ਕੀਤੀ ਆ। ਪਰ ਅੱਜ ਬੜੀ ਮਾਣ ਦੀ ਗੱਲ ਆ ਕਿ ਆਉਣ ਵਾਲੇ ਸਮੇਂ ਦੇ ਅੰਦਰ ਇਹ ਮੋਰਚਾ ਆਪਣੀਆਂ ਬੁਲੰਦੀਆਂ ਨੂੰ ਹਾਸਲ ਕਰ ਸਕਦਾ, ਹਾਸਲ ਤਾਂ ਹੀ ਕਰ ਸਕਦਾ ਕਿ ਤੁਹਾਡਾ ਸਹਿਯੋਗ ਚਾਹੀਦਾ। ਤੁਹਾਡਾ ਸਹਿਯੋਗ ਚਾਹੀਦਾ, ਪਰ ਗੱਲ ਇਹ ਆ ਕਿ ਸਾਨੂੰ ਜਥੇਬੰਦ ਹੋਣ ਦੀ ਲੋੜ ਆ। ਅੱਜ ਭਾਵੇਂ ਸਾਥੀ ਬਹੁਤ ਸਾਰੇ ਇੱਧਰ ਉੱਧਰ ਬੈਠੇ ਆ, ਪਰ ਉਹਨਾਂ ਨੂੰ ਇਹ ਪਤਾ ਕਿ ਜਦੋਂ ਕਿਸੇ ਦੀ ਬਰਾਤ ਜਾਂਦੀ ਆ, ਜੇ ਆਪਾਂ ਬਰਾਤ ਦੇ ਵਿੱਚ ਹਾਜ਼ਰ ਹੋ ਜਾਵਾਂਗੇ ਤਾਂ ਕਿ ਉੱਥੇ ਫਿਰ ਸਾਡਾ ਬੜਾ ਸ਼ਰੀਕਾ ਭਾਈਚਾਰਾ ਗਿਣਿਆ ਜਾਂਦਾ। ਜੇ ਆਪਾਂ ਪਰੇ ਹੋ ਕੇ ਖੜ ਗਏ ਤਾਂ ਕਿ ਲੋਕ ਇਹ ਕਹਿਣਗੇ, ਯਾਰ ਕੋਈ ਤਮਾਸ਼ਬੀਨ ਹੋਏ, ਤਮਾਸ਼ਾ ਦੇਖਣ ਆਏ ਆ, ਇਹ ਬਰਾਤੀਆਂ ਦੇ ਨਾਲ ਨਹੀਂ ਆਏ। ਕਿਉਂਕਿ ਸਾਨੂੰ ਸਾਰਿਆਂ ਨੂੰ ਇੱਥੇ ਦਰੀਆਂ ਦੇ ਉੱਤੇ ਇਸ ਗੱਲ ਨੂੰ ਵਿਛਾਈਆਂ ਗਈਆਂ, ਕਿਉਂਕਿ ਸਾਨੂੰ ਚਾਅ ਨਹੀਂ ਦਰੀਆਂ ਤੇ ਬੈਠਣਾ, ਦਰੀਆਂ ਤੇ ਅਫਸੋਸ ਨਹੀਂ ਬੈਠੀਦਾ। ਇਹ ਸਰਕਾਰਾਂ ਨੂੰ ਆਪਾਂ ਰੋਸ ਕਰਨਾ, ਇਹ ਇਹ ਸਰਕਾਰਾਂ ਦਾ ਅਫਸੋਸ ਕਰਨਾ ਕਿ ਦਰੀਆਂ ਦੇ ਉੱਤੇ ਬੈਠ ਕੇ ਸਾਨੂੰ ਬਹੁਤ ਜਿਹੜਾ ਤੁਹਾਡੇ ਲਈ ਅਸੀਂ ਗੰਭੀਰਤਾ ਹਾਸਲ ਕਰਦੇ ਹਾਂ, ਕਿਉਂਕਿ ਜਦੋਂ ਵੀ ਤੁਸੀਂ ਦੇਖੋ ਦਰੀ ਬਚਦੀ ਆ, ਜੇ ਕੋਈ ਗਲਤ ਕੰਮ ਹੋ ਜਾਂਦਾ ਜਾਂ ਕੋਈ ਕਿਸੇ ਦੇ ਦੂਜਾ ਦੁੱਖ ਤਕਲੀਫ ਹੁੰਦੀ ਆ ਜਾਂ ਸਾਡੇ ਮੌਤ ਹੋ ਜਾਂਦੀ ਆ, ਤਾਂ ਦਰੀਆਂ ਤੇ ਬੈਠੀਦਾ। ਇਹ ਸਰਕਾਰਾਂ ਨੇ ਸਾਨੂੰ ਦਰੀਆਂ ਤੇ ਬੈਠਣ ਲਈ ਮਜਬੂਰ ਕਰ ਦਿੱਤਾ। ਅਸੀਂ ਇਹਨਾਂ ਦਰੀਆਂ ਤੇ ਬੈਠ ਕੇ ਇਹਨਾਂ ਸਰਕਾਰਾਂ ਦਾ ਵਿਰੋਧ ਕਰਾਂਗੇ। ਇਹਨਾਂ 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 ਲਫ਼ਜ਼ਾਂ ਦੇ ਨਾਲ ਮੈਂ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਇੱਕ ਦੋ ਨਾਅਰੇ ਲਗਾਵਾਂਗਾ, ਸਾਰੇ ਨਾਅਰਿਆਂ ਦੇ ਨਾਅਰਿਆਂ ਦਾ ਜਵਾਬ ਉੱਚੀ ਦੇ ਦੇਣਾ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ!
ਸਾਡੇ ਮਜ਼ਦੂਰਾਂ ਦੇ ਕੀਤੇ ਵਾਅਦੇ ਪੂਰੇ ਕਰੋ, ਪੂਰੇ ਕਰੋ, ਪੂਰੇ ਕਰੋ। ਸਾਡੇ ਮਜ਼ਦੂਰਾਂ ਦੇ ਕੀਤੇ ਵਾਅਦੇ ਪੂਰੇ ਕਰੋ, ਪੂਰੇ ਕਰੋ, ਪੂਰੇ ਕਰੋ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ। ਅਸੀਂ ਧੰਨਵਾਦੀ ਹਾਂ ਪਿੰਡ ਗੋਬਿੰਦਪੁਰ ਦੇ ਸਮੂਹ ਨਗਰ ਨਿਵਾਸੀਆਂ ਦਾ, ਜਿਨ੍ਹਾਂ ਵੱਲੋਂ ਪੰਜ ਹਜ਼ਾਰ ਰੁਪਏ ਦੀ ਮਾਇਕ ਸਹਾਇਤਾ ਆਈ ਹੈ ਇਸ ਮੋਰਚੇ ਨੂੰ। ਗੋਬਿੰਦਪੁਰ ਦੇ ਸਮੂਹ ਨਗਰ ਨਿਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਭਾਰਤ ਕਿਸਾਨ ਯੂਨੀਅਨ ਦੁਆਬਾ ਵੱਲੋਂ। ਹੁਣ ਮੈਂ ਬੇਨਤੀ ਕਰਦਾ ਸਰਦਾਰ ਕੁਲਵਿੰਦਰ ਸਿੰਘ ਜੀ ਸੋ ਪਹਿਲਾਂ ਵੀ ਬੋਲ ਕੇ ਗਏ ਨੇ, ਉਹਨਾਂ ਦਾ ਮੈਸੇਜ ਆਵੇ ਦੁਬਾਰਾ ਫਿਰ ਮਨ ਦੇ ਵਿੱਚ ਕੁਝ ਵਲਵਲੇ ਰਹਿ ਗਏ ਨੇ, ਕਿਸਾਨਾਂ ਨਾਲ ਸਾਂਝੇ ਕਰਨੇ ਚਾਹੁੰਦੇ ਨੇ ਕੁਲਵਿੰਦਰ ਸਿੰਘ ਜੀ।